ਅੱਜ ਸਾਡੀ ਸਟੇਟ ਕਿੱਥੋਂ ਤਰੱਕੀ ਕਰੂਗੀ? ਸਾਨੂੰ ਸਮਝਣਾ ਪੈਣਾ, ਜਦੋਂ ਸਾਨੂੰ ਲੋੜ ਸੀ, ਜਦੋਂ ਖੇਤੀ ਬਿੱਲ ਆਏ ਤਾਂ ਹਰ ਇੱਕ ਸ਼ਖਸ ਨੇ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਫੈਕਟਰੀ ਵਾਲਾ, ਜਿਹਦਾ ਜੋ ਬਸ ਆਇਆ, ਚਾਹੇ ਉਹ ਸਾਰਿਆਂ ਨੇ ਸਾਥ ਦਿੱਤਾ। ਸਾਰੀ ਪੋਲੀਟੀਕਲ, ਮੈਂ ਕੋਈ ਰਾਜਨੀਤੀ, ਸਭ ਆਏ, ਸਾਰੇ ਉੱਥੇ ਆਏ, ਅਸੀਂ ਇਕੱਠੇ ਆਪਣੇ ਮੁੱਦੇ ਕਰੀਏ। ਪਰ ਇਹ ਕਹਿਣਾ ਕਿ ਅੱਜ ਇੰਡਸਟਰੀ ਨੂੰ ਜਦੋਂ ਲੋੜ ਹੈ, ਉਹਨਾਂ ਦਾ ਮਾਲ ਆਂਦਾ, ਉਹਨਾਂ ਦਾ ਮਾਲ ਜਾਂਦਾ, ਕੋਈ ਕਿੱਥੋਂ ਕੰਮ ਕਰਨਗੇ ਜੀ? ਜੋ ਦੱਸਦੇ ਨੇ ਕਿ ਲਗਭਗ ਡੇਢ ਦੋ ਘੰਟੇ ਫਾਲਤੂ ਜਿਹੜਾ ਟ੍ਰੈਫਿਕ ਹੈ, ਟਰਾਂਸਪੋਰਟ ਮਹਿੰਗੀ ਪੈ ਜਾਂਦੀ ਹੈ। ਉਹ ਸਟੇਟ ਜਿਹੜੀ ਆਪਾਂ ਇਹ ਚੀਜ਼ਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਤੇ ਬਹੁਤ ਸਾਰੇ ਕਿਸਾਨ ਲੀਡਰਸ ਨੂੰ ਮੈਂ ਵੀ ਨਿੱਜੀ ਤੌਰ ਤੇ ਜਾਣਦਾ, ਉਹ ਵੀ ਸਹਿਮਤ ਨੇ, ਪਰ ਸਿਰਫ ਕੁਝ ਚੀਜ਼ਾਂ ਕਰਕੇ ਇਹ ਜ਼ਿੱਦ ਜਿਹੜੀ ਹੈ, ਇਹ ਚੰਗੀ ਗੱਲ ਨਹੀਂ। ਸੀਐਮ ਸਾਹਿਬ ਨੇ ਮੇਰੇ ਸਾਹਮਣੇ ਦੇਖਿਆ, ਮੈਂ ਆਪ ਦੇਖਿਆ ਕਿ ਅੱਜ ਅਸੀਂ ਪਹਿਲਾਂ ਤਾਂ ਕਦੀ ਨਹੀਂ ਦੇਖਦੇ ਹੁੰਦੇ ਕਿ ਸੀਐਮ ਸਾਹਿਬ ਇੰਨੀ ਮੀਟਿੰਗਾਂ, ਕੋਈ ਸੀਐਮ ਕਿਸਾਨਾਂ ਨਾਲ ਇੰਨੀ ਇੰਨੀ ਦੇਰ ਬੈਠਦਾ। ਸਾਡੇ ਸੀਐਮ ਸਾਹਿਬ ਬੈਠਦੇ ਆ, ਸਾਡੇ ਮੰਤਰੀ ਸਾਹਿਬਾਨ ਬੈਠਦੇ ਆ। ਜਦੋਂ ਦੋ ਵਜੇ ਤੱਕ ਰਾਤ ਤੱਕ ਤੁਸੀਂ ਕਦੀ ਕੋਈ ਮੁੱਖ ਮੰਤਰੀ ਬੈਠਿਆ ਦੇਖਿਆ ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕਾਂ ਲਈ? ਪਰ ਉਸ ਦੇ ਬਾਵਜੂਦ ਜਿਹੜਾ ਇਹ ਰਵੱਈਆ ਇਹ ਬਿਲਕੁਲ ਜਿਹੜਾ ਗਲਤ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਬਹੁਤੀਆਂ ਕੇਂਦਰ ਸਰਕਾਰ ਤੋਂ ਨੇ। ਹਾਂ ਠੀਕ ਹੈ, ਨਾਲ ਖੜੀ ਹੈ ਸਰਕਾਰ, ਪਰ ਰਸਤੇ ਰੋਕਣੇ, ਰੇਲਾਂ ਰੋਕਣੀਆਂ, ਦੇਖੋ ਕਿਸੇ ਨੂੰ ਐਮਰਜੈਂਸੀ ਹੋ ਸਕਦੀ ਹੈ। ਬਹੁਤ ਸਾਰੇ ਸਾਡਾ ਜਿਹੜਾ ਡਾਇਸਪੋਰਾ ਹੈ, ਬਹੁਤ ਸਾਰੇ ਐਨ ਆਰ ਆਈਆਂ ਦੀ ਫਲਾਈਟ ਹੁੰਦੀ ਹੈ, ਕੋਈ ਆ ਰਿਹਾ ਪੰਜਾਬ, ਕੋਈ ਜਾ ਰਿਹਾ, ਕਿਸੇ ਨੇ ਕੋਈ ਵਿਆਹ ਧਰਿਆ, ਕਿਸੇ ਦੀ ਨੌਕਰੀ ਹੈ, ਕਿਸੇ ਦੀ ਪਾਸਪੋਰਟ ਅਪਾਇੰਟਮੈਂਟ ਹੈ, ਕਿਸੇ ਦੀ ਕੁਛ ਅਪਾਇੰਟਮੈਂਟ ਹੈ, ਕਿ ਕੋਈ ਇਹ ਇਹ ਚੀਜ਼ਾਂ ਜਿਹੜੀਆਂ ਗਲਤ। ਜਦੋਂ ਪਹਿਲੀ ਕੈਬਨਿਟ ਮੀਟਿੰਗ ਹੋਈ, ਉਸ ਕੈਬਨਿਟ ਮੀਟਿੰਗ ਦੇ ਵਿੱਚ ਹੀ ਜਿਹੜਾ ਸਭ ਤੋਂ ਪਹਿਲਾ ਏਜੰਡਾ ਆਇਆ ਉਹ ਪੰਜਾਬ ਦੇ ਵਿੱਚ ਲਗਭਗ ਪੱਚੀ ਛੱਬੀ ਨੌਕਰੀ ਹਜ਼ਾਰ ਨੌਕਰੀਆਂ ਦੇਣ ਦਾ ਸੀਗਾ। ਉਹ ਮਹਿਕਮੇ ਜਿਨ੍ਹਾਂ ਦੇ ਵਿੱਚ ਲਗਭਗ ਪਿਛਲੇ ਵੀਹ ਵੀਹ ਸਾਲਾਂ ਤੋਂ ਕੋਈ ਭਰਤੀਆਂ ਨਹੀਂ ਹੋਈਆਂ ਸੀ, ਅੱਜ ਉਹਨਾਂ ਮਹਿਕਮਿਆਂ ਦੇ ਵਿੱਚ ਵੀ ਰੌਣਕ ਲੱਗੀ ਹੈ। ਤੁਸੀਂ ਇਹ ਤੁਸੀਂ ਆਪ ਵੀ ਹਰ ਇਵੈਂਟ ਦੇ ਵਿੱਚ ਜਿਹੜਾ ਵੀ ਨਿਯੁਕਤੀ ਪੱਤਰ ਵੰਡ ਸਮਾਰੋਹ ਹੁੰਦਾ, ਤੁਸੀਂ ਆਪ ਹਾਜ਼ਰ ਹੁੰਦੇ ਹੋ, ਤੁਸੀਂ ਸਾਰੇ ਸੀਨੀਅਰ ਜਰਨਲਿਸਟ ਹੋ, ਤੁਸੀਂ ਵੀ ਦੇਖਿਆ ਹੋਣਾ ਕਿ ਇਹ ਇਦਾਂ ਦੇ ਪ੍ਰੋਗਰਾਮ ਪਿਛਲੇ ਕਦੀ ਸਰਕਾਰਾਂ 'ਚ ਨਹੀਂ ਹੁੰਦੇ ਸੀ। ਮੈਨੂੰ ਯਾਦ ਹੈ ਪਿਛਲੀ ਸਰਕਾਰ ਦੇ ਵਿੱਚ ਸਿਰਫ ਕਹਿਣ ਨੂੰ ਘਰ ਘਰ ਨੌਕਰੀ ਦੇ ਨਾਮ ਤੇ ਕੋਈ ਰੋਜ਼ਗਾਰ ਮੇਲੇ ਲਾ ਕੇ ਉੱਥੇ ਬੱਚਿਆਂ ਦੇ ਜਿਹੜੇ ਹੈ ਜਿਹਨੂੰ ਕਹਿ ਸਕਦੇ ਰਿਜ਼ਿਊਮ ਲੈ ਕੇ ਤੇ ਉਹ ਸ਼ਾਮੀ ਉਹ ਰਿਜ਼ਿਊਮ ਡਸਟਬਿਨ 'ਚ ਮਿਲਦੇ ਸੀ ਉਹਨਾਂ ਦੇ। ਮੈਂ ਮੇਰੀ ਉਹ ਰਿਜ਼ਿਊਮ ਜਿਹੜੇ ਆ ਡਸਟਬਿਨ 'ਚ ਪਏ ਮਿਲਦੇ ਸੀ, ਕਈ ਖਬਰਾਂ ਵੀ ਲੱਗੀਆਂ। ਅੱਜ ਜਿਹੜਾ ਹੈ ਅੰਕੜਾ ਹੈ ਲਗਭਗ ਜਿਹੜਾ ਹੈ ਉਹ ਆਲਰੇਡੀ ਪੰਜਾਹ ਹਜ਼ਾਰ ਤੋਂ ਪਲੱਸ ਜਾ ਚੁੱਕਿਆ। ਤੇ ਜਿਵੇਂ ਅੱਜ ਸੀਐਮ ਸਾਹਿਬ ਨੇ ਵੀ ਦੱਸਿਆ, ਪਿਛਲੇ ਦਿਨਾਂ ਦੇ ਵਿੱਚ ਲਗਭਗ ਚਾਰ ਹਜ਼ਾਰ ਦੇ ਆਸ-ਪਾਸ ਜਿਹੜੇ ਟੀਚਰਸ ਹੈ ਉਹ ਨਵੀਂ ਭਰਤੀ ਆ ਰਹੀ ਹੈ, ਉਹ ਉਹਨਾਂ ਨੂੰ ਨਿਯੁਕਤੀ ਪੱਤਰ ਵੰਡ ਜਿਹੜੇ ਹੈ ਉਹ ਵੰਡੇ ਜਾਣਗੇ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਾਡੇ ਮਾਸਟਰ ਕੈਡਰ ਦੀ ਜਿਹੜੀ ਭਰਤੀ ਹੈ ਉਹ ਆ ਰਹੀ ਹੈ, ਸਾਡੇ ਲੈਕਚਰਾਰਸ ਦੀ ਭਰਤੀ ਆ ਰਹੀ ਹੈ। ਇਸ ਇਹਨਾਂ ਭਰਤੀਆਂ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਸਕੂਲ ਨਹੀਂ ਰਹੂਗਾ ਜਿਹਦੇ 'ਚ ਸਿੰਗਲ ਟੀਚਰ ਜਾਂ ਟੀਚਰਲੈਸ ਹੋਵੇ। ਇੱਕ ਬਹੁਤ ਵੱਡੀ ਅਚੀਵਮੈਂਟ ਹੋਊਗੀ ਪੰਜਾਬ ਦੀ ਸਟੇਟ ਦੀ। ਤੇ ਹੋਰ ਵੀ ਬਾਕੀ ਸਾਰੇ ਮਹਿਕਮਿਆਂ ਦੇ ਵਿੱਚ ਅੱਜ ਹਾਇਰ ਐਜੂਕੇਸ਼ਨ 'ਚ ਦੇਖੋ, ਸਾਡੇ ਕੋਲ ਸਾਡੇ ਕਾਲਜਸ ਜਿਨ੍ਹਾਂ ਦੇ ਵਿੱਚ ਬਿਲਕੁਲ ਖਾਲੀ ਪਏ ਸੀ, ਅੱਜ ਉਹਨਾਂ ਵਿੱਚ ਸ਼ਾਨਦਾਰ ਵੈਲ ਕੁਆਲੀਫਾਈਡ ਪ੍ਰੋਫੈਸਰਸ ਆ ਚੁੱਕੇ ਨੇ। ਤੇ ਜਿਵੇਂ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਿਲਸਿਲਾ ਇਦਾਂ ਹੀ ਜਾਰੀ ਰਹੂਗਾ। ਤੇ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਪਰਸੋਂ ਅਸੀਂ ਕਾਰਜਕ੍ਰਮ ਜੋ ਵੀ ਸਾਡੀ ਸਰਕਾਰ 'ਚ ਸ਼ੁਰੂਆਤ ਹੋਈ ਹੈ, ਬੈਸਟ ਸਕੂਲ ਅਵਾਰਡਸ, ਉਹ ਸਕੂਲ ਜਿਹਨੀ ਆਪਣੇ ਆਪਣੇ, ਚਾਹੇ ਸਰਕਾਰੀ ਸਕੂਲਾਂ ਦੀ ਗੱਲ ਕਰ ਰਿਹਾ ਮੈਂ, ਜਿਹਨੀ ਵੱਖ-ਵੱਖ ਚੀਜ਼ਾਂ ਦੇ ਵਿੱਚ, ਚਾਹੇ ਉਹ ਰਿਜ਼ਲਟਸ ਹੋਣ, ਚਾਹੇ ਦਾਖਲੇ ਹੋਣ, ਦੇ ਵਿੱਚ ਵੈਲ ਪਰਫਾਰਮ ਕੀਤਾ, ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ, ਉਹਨਾਂ ਸਕੂਲਾਂ ਨੂੰ ਰੈਕੋਗਨਾਈਜ਼ ਕਰਾਂਗੇ। ਠੀਕ ਇਸੇ ਤਰੀਕੇ ਨਾਲ ਅੱਠ ਤਰੀਕ ਨੂੰ, ਅੱਠ ਮਾਰਚ ਨੂੰ ਸਾਡੇ ਪ੍ਰਿੰਸੀਪਲਸ ਦਾ ਜਿਹੜਾ ਚੌਥਾ ਬੈਚ ਹੈ ਉਹ ਸਿੰਗਾਪੁਰ ਜਾ ਰਿਹਾ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਪਹਿਲੀ ਵਾਰੀ ਹੈ ਕਿ ਫਿਨਲੈਂਡ ਦੇ ਰਾਜਦੂਤ ਉਹ ਸਪੈਸ਼ਲੀ ਚੰਡੀਗੜ੍ਹ ਆਏ ਤੇ ਉਹਨੇ ਪੰਜਾਬ ਸਰਕਾਰ ਦੀ ਤਾਰੀਫ ਕੀਤੀ ਹੈ ਕਿ ਹਾਂ, ਜੋ ਸਿੱਖਿਆ ਦੇ ਖੇਤਰ 'ਚ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਉਹ ਵਾਕਈ ਕਾਬਿਲੇ ਤਾਰੀਫ ਹੈ। ਤੇ ਪੰਦਰਾਂ ਮਾਰਚ ਨੂੰ ਸਾਡੇ ਪ੍ਰਾਇਮਰੀ ਟੀਚਰਸ ਦਾ ਦੂਜਾ ਬੈਚ ਉਹ ਜਿਹੜਾ ਹੈ ਉਹ ਫਿਨਲੈਂਡ ਜਾ ਰਿਹਾ ਹੈ। ਇੱਦਾਂ ਹੀ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਪਹਿਲੀ ਵਾਰੀ I T Is ਨੂੰ ਰਿਵੈਂਪ ਕਰਨ ਲਈ ਅੱਜ ਵੀ ਅਸੀਂ, ਯਾਨੀ I T I ਉਹੀ ਕੋਰਸ ਜੋ ਤੀਹ ਸਾਲ ਪਹਿਲਾਂ, ਵੀਹ ਸਾਲ ਪਹਿਲਾਂ, ਜ਼ਮਾਨਾ ਬਹੁਤ ਅੱਗੇ ਨਿਕਲ ਗਿਆ। ਤਾਂ ਦੁਨੀਆ ਦੇ ਵਿੱਚ ਜਿਹੜਾ ਟੈਕਨੋਲੋਜੀ ਦਾ ਜਾਂ ਸਕਿਲਿੰਗ ਦਾ ਵਰਲਡ ਲੀਡਰ ਹੈ ਉਹ ਜਰਮਨੀ ਹੈ। ਤਾਂ ਅਸੀਂ ਆਪਣੀ ਟੈਕਨੀਕਲ ਐਜੂਕੇਸ਼ਨ ਦੀ ਟੀਮ ਹੈ ਜਿਹੜੀ ਆਫੀਸਰਸ ਦੇ ਵਿੱਚ ਕੁਝ ਟ੍ਰੇਨਰਸ ਨੂੰ, ਉਹਨਾਂ ਨੂੰ ਜਰਮਨੀ ਭੇਜ ਰਹੇ ਹਾਂ ਅਠਾਈ ਮਾਰਚ ਨੂੰ ਕਿ ਆਓ ਹੁਣ ਤੁਸੀਂ ਜਰਮਨੀ, ਕਿ ਆਪਾਂ ਦੁਨੀਆ ਦਾ ਮੁਕਾਬਲਾ ਕਿੱਥੇ ਕਰਨਾ, ਕਿੱਥੇ ਆਪਾਂ ਖੜੇ ਹਾਂ, ਕੀ ਆਪਾਂ ਪੜ੍ਹਾ ਰਹੇ ਹਾਂ ਤੇ ਦੁਨੀਆ ਕਿੱਥੇ ਜਾ ਚੁੱਕੀ ਹੈ। ਉਹਨਾਂ ਦੀ ਜਿਹੜੀ ਸਕਿਲਿੰਗ ਹੈ, ਵੋਕੇਸ਼ਨਲ ਐਜੂਕੇਸ਼ਨ, ਉਹ ਦੁਨੀਆ 'ਚ ਬੈਸਟ ਹੈ। ਤਾਂ ਜਿੱਥੋਂ ਜੋ ਸਿੱਖਣ ਨੂੰ ਮਿਲਦਾ ਹੈ ਉਹ ਅਸੀਂ ਕਰ ਰਹੇ ਹਾਂ ਤੇ ਇਹ ਜਿਹੜੇ ਪ੍ਰਯਾਸ ਹੈ ਇਹ ਲਗਾਤਾਰ ਜਾਰੀ ਰਹਿਣਗੇ।
ਸਰ, ਸਰਕਾਰ ਤੇ ਬਹੁਤ ਕੰਮ ਕਰ ਰਹੀ ਹੈ, ਲੇਕਿਨ ਦੂਸਰੇ ਬੰਨੇ ਜਿਹੜੇ ਕਿਸਾਨ ਹੈ ਮੰਨਣ ਤੋਂ ਬਾਅਦ ਨਹੀਂ ਮੰਨੇ, ਅੱਜ ਫਿਰ ਪ੍ਰੋਟੈਸਟ ਕਰ ਰਹੇ, ਰਸਤੇ ਰੋਕੇ ਜਾ ਰਹੇ, ਲੋਕ ਪਰੇਸ਼ਾਨ ਹੈ।
ਕਿੰਨੇ ਕਾਨੂੰਨ ਨਿਯੁਕਤੀ ਪੱਤਰ ਵੰਡੇ ਗਏ ਅੱਜ? ਦੇਖੋ ਜੀ, ਆਲਰੇਡੀ ਆਲਰੇਡੀ ਸੀਐਮ ਸਾਹਿਬ ਕਹਿ ਚੁੱਕੇ ਆ ਉਹਦੇ ਉੱਤੇ। ਦੇਖੋ ਅਸੀਂ ਸਾਡਾ ਦੇਖੋ ਮੈਨੂੰ ਲੱਗਦਾ ਕਿ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ।
ਤੁਹਾਡਾ ਕੀ ਕਹਿਣਾ?
ਦੇਖੋ ਤੁਸੀਂ ਅੱਜ ਕਿਤੇ ਵੀ ਖੜੇ ਹੋ, ਜਦੋਂ ਵੀ ਲੋਕ ਬਹੁਤ ਪਰੇ ਲੋਕ ਬਹੁਤ ਪਰੇਸ਼ਾਨ ਨੇ। ਤੇ ਈਵਨ ਜੇ ਤੁਸੀਂ ਦੇਖੋ ਪੰਜਾਬ ਦੀ ਤਰੱਕੀ ਦੇ ਲਈ ਇੰਡਸਟਰੀ, ਆਪਾਂ ਨੁਕਸਾਨ ਕਿਹਦਾ ਕਰ ਰਹੇ ਹਾਂ? ਠੀਕ ਆਪਣਾ ਆਪਾਂ ਨੁਕਸਾਨ ਆਪਣੇ ਪੰਜਾਬੀ ਭਰਾਵਾਂ ਦਾ ਹੀ ਕਰ ਰਹੇ ਹਾਂ, ਆਪਣੇ ਵਪਾਰੀ ਭਰਾਵਾਂ ਦਾ ਹੀ ਕਰ ਰਹੇ ਹਾਂ, ਉਹ ਵੀ ਸਾਡੇ ਵੀਰ ਹੈ। ਮੈਨੂੰ ਯਾਦ ਹੈ ਜੀ, ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਤਾਂ ਮੈਂ ਆਪਣਾ ਤੁਹਾਨੂੰ ਇੱਕ ਨਿੱਜੀ ਕਿੱਸਾ ਜਿਹੜਾ ਮੈਂ ਸਾਂਝਾ ਕਰਾਂ। ਮੈਂ ਉੱਥੇ ਜਾ ਕੇ, ਅਸੀਂ ਸਭ ਆਪਣੇ ਆਪਣੇ ਤੌਰ ਤੇ, ਕੋਈ ਰਾਜਨੀਤਿਕ ਤੌਰ ਤੇ ਨਹੀਂ, ਆਪਾਂ ਸਾਰਿਆਂ ਨੂੰ ਲੱਗਿਆ ਕਿ ਪੰਜਾਬ ਦੀ ਗੱਲ ਹੈ। ਤੇ ਮੈਂ ਉੱਥੇ ਦੇਖਿਆ ਕਿ ਉੱਥੇ ਜਦੋਂ ਸਿੰਘੂ ਬਾਰਡਰ ਦੇ ਉੱਤੇ ਕਿ ਚੱਪਲਾਂ ਦੀ ਬਹੁਤ ਲੋੜ ਹੈ, ਉੱਥੇ ਚੱਪਲਾਂ ਹੈ ਨਹੀਂ। ਤਾਂ ਮੈਨੂੰ ਯਾਦ ਹੈ ਕਿ ਮੈਂ ਲੁਧਿਆਣੇ ਦੀ ਇੱਕ ਨਾਮੀ ਬਾਜ਼ਾਰ 'ਚ ਕਿਤੋਂ ਠੋਕ ਤੇ ਚੱਪਲਾਂ ਲੈਣ ਸੋਚਿਆ ਕਿ ਦੋ ਢਾਈ ਸੌ ਚੱਪਲ ਜਿਹੜੀ ਹੈ ਤੇ ਉਹ ਲੈ ਲਓ। ਜਦੋਂ ਨਹੀਂ ਪੁੱਛਿਆ, ਜਦੋਂ ਬਿੱਲ ਬਣਨ ਲੱਗਿਆ ਤਾਂ ਉਹ ਇੱਕ ਹਿੰਦੂ ਵਪਾਰੀ ਸੀਗਾ ਉਹ, ਮੈਨੂੰ ਯਾਦ ਹੈ, ਮੈਂ ਕਿਹਾ ਜੀ, ਉਹ ਕਹਿੰਦੇ ਜੀ ਤੁਸੀਂ ਇੰਨੀ ਚੱਪਲਾਂ ਕਿਉਂ? ਮੈਂ ਕਿਹਾ ਜੀ ਉੱਥੇ ਲੈ ਕੇ ਜਾਣੀ ਆ। ਉਹ ਕਹਿੰਦੇ ਜੀ ਅੱਧੇ ਦੇ ਮੈਂ ਪੈਸੇ ਨਹੀਂ ਲਊਂਗਾ, ਅੱਧੀਆਂ ਤੁਹਾਡੀਆਂ, ਅੱਧੇ ਦੇ ਮੈਂ। ਇਹ ਯਾਨੀ ਇੱਕ ਵਪਾਰੀ ਵੀ ਕਿਸਾਨਾਂ ਦੇ, ਉਹਨੇ ਜਦੋਂ ਸਾਡਾ ਸਾਥ ਦਿੱਤਾ ਜੈਨੂਇਨ ਤਰੀਕੇ ਨਾਲ, ਉਹਨੇ ਕਿਸਾਨਾਂ ਦਾ ਸਾਥ ਦਿੱਤਾ।
ਜੈਨੂਨ।
ਅੱਜ ਉਹਨਾਂ ਦਾ ਜਦੋਂ ਮਾਲ ਆਂਦਾ, ਜੇ ਅਗਰ ਉਹ ਬਾਰਡਰ ਹੀ ਬੰਦ ਹੈ, ਉਸ ਜੇ ਇੰਨਾ ਉਹਨਾਂ ਨੂੰ ਸਮਾਨ ਮਹਿੰਗਾ ਮਿਲੂਗਾ, ਕਿੱਥੋਂ ਕੰਪੀਟ ਕਰਨਗੇ? ਅੱਜ ਸਾਡੀ ਸਟੇਟ ਕਿੱਥੋਂ ਤਰੱਕੀ ਕਰੂਗੀ? ਸਾਨੂੰ ਸਮਝਣਾ ਪੈਣਾ, ਜਦੋਂ ਸਾਨੂੰ ਲੋੜ ਸੀ, ਜਦੋਂ ਖੇਤੀ ਬਿੱਲ ਆਏ ਤਾਂ ਹਰ ਇੱਕ ਸ਼ਖਸ ਨੇ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਫੈਕਟਰੀ ਵਾਲਾ, ਜਿਹਦਾ ਜੋ ਬਸ ਆਇਆ, ਚਾਹੇ ਉਹ ਸਾਰਿਆਂ ਨੇ ਸਾਥ ਦਿੱਤਾ। ਸਾਰੀ ਪੋਲੀਟੀਕਲ, ਮੈਂ ਕੋਈ ਰਾਜਨੀਤੀ, ਸਭ ਆਏ, ਸਾਰੇ ਉੱਥੇ ਆਏ, ਅਸੀਂ ਇਕੱਠੇ ਆਪਣੇ ਮੁੱਦੇ ਕਰੀਏ। ਪਰ ਇਹ ਕਹਿਣਾ ਕਿ ਅੱਜ ਇੰਡਸਟਰੀ ਨੂੰ ਜਦੋਂ ਲੋੜ ਹੈ, ਉਹਨਾਂ ਦਾ ਮਾਲ ਆਂਦਾ, ਉਹਨਾਂ ਦਾ ਮਾਲ ਜਾਂਦਾ, ਕੋਈ ਕਿੱਥੋਂ ਕੰਮ ਕਰਨਗੇ ਜੀ?
ਜੋ ਦੱਸਦੇ ਨੇ ਕਿ ਲਗਭਗ ਡੇਢ ਦੋ ਘੰਟੇ ਫਾਲਤੂ ਜਿਹੜਾ ਟ੍ਰੈਫਿਕ ਹੈ, ਟਰਾਂਸਪੋਰਟ ਮਹਿੰਗੀ ਪੈ ਜਾਂਦੀ ਹੈ। ਉਹ ਸਟੇਟ ਜਿਹੜੀ ਆਪਾਂ ਇਹ ਚੀਜ਼ਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਤੇ ਬਹੁਤ ਸਾਰੇ ਕਿਸਾਨ ਲੀਡਰਸ ਨੂੰ ਮੈਂ ਵੀ ਨਿੱਜੀ ਤੌਰ ਤੇ ਜਾਣਦਾ, ਉਹ ਵੀ ਸਹਿਮਤ ਨੇ, ਪਰ ਸਿਰਫ ਕੁਝ ਚੀਜ਼ਾਂ ਕਰਕੇ ਇਹ ਜ਼ਿੱਦ ਜਿਹੜੀ ਹੈ, ਇਹ ਚੰਗੀ ਗੱਲ ਨਹੀਂ। ਸੀਐਮ ਸਾਹਿਬ ਨੇ ਮੇਰੇ ਸਾਹਮਣੇ ਦੇਖਿਆ, ਮੈਂ ਆਪ ਦੇਖਿਆ ਕਿ ਅੱਜ ਅਸੀਂ ਪਹਿਲਾਂ ਤਾਂ ਕਦੀ ਨਹੀਂ ਦੇਖਦੇ ਹੁੰਦੇ ਕਿ ਸੀਐਮ ਸਾਹਿਬ ਇੰਨੀ ਮੀਟਿੰਗਾਂ, ਕੋਈ ਸੀਐਮ ਕਿਸਾਨਾਂ ਨਾਲ ਇੰਨੀ ਇੰਨੀ ਦੇਰ ਬੈਠਦਾ। ਸਾਡੇ ਸੀਐਮ ਸਾਹਿਬ ਬੈਠਦੇ ਆ, ਸਾਡੇ ਮੰਤਰੀ ਸਾਹਿਬਾਨ ਬੈਠਦੇ ਆ। ਜਦੋਂ ਦੋ ਵਜੇ ਤੱਕ ਰਾਤ ਤੱਕ ਤੁਸੀਂ ਕਦੀ ਕੋਈ ਮੁੱਖ ਮੰਤਰੀ ਬੈਠਿਆ ਦੇਖਿਆ ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕਾਂ ਲਈ? ਪਰ ਉਸ ਦੇ ਬਾਵਜੂਦ ਜਿਹੜਾ ਇਹ ਰਵੱਈਆ ਹੈ ਬਿਲਕੁਲ ਜਿਹੜਾ ਗਲਤ ਹੈ।
ਪਰ ਇਹਨਾਂ ਨੇ ਤਾਂ ਧਰਨਾ ਲਾਉਣਾ ਸੀ ਚੰਡੀਗੜ੍ਹ, ਕੋਈ ਇਹ ਰੇਲਾਂ ਰੋਕਣ ਜਾਂ
ਮੈਂ ਦੇਖੋ, ਮੈਂ ਮੈਂ ਫਿਰ ਮੈਂ ਆਪਣਾ ਦੇਖੋ, ਮੈਂ ਅਸੀਂ ਮੈਂ ਤੁਹਾਨੂੰ ਆਪਣਾ ਪੱਖ ਮੈਂ ਤੁਹਾਨੂੰ ਕਿਸ ਇਹਦੇ ਚੋਂ ਹੀ ਦੱਸਦਾ ਤੇ ਮੈਂ ਨਿੱਜੀ ਕਿੱਸਾ ਹੈ। ਅੱਜ ਜਿਹੜਾ ਵਪਾਰੀ ਹੈ, ਅੱਜ ਉਹ ਕਿੱਥੇ, ਅੱਜ ਉਹ ਪਰੇਸ਼ਾਨ ਹੈ ਜੀ। ਅਸੀਂ ਇਹਦੇ ਨਾਲ ਕੀ ਹੈ ਕਿ ਅਸੀਂ ਆਪਣੀ ਸਪੋਰਟ ਹੈ ਜਿਹੜੀ ਇੱਕ ਮਾਸ ਲੈਵਲ ਦੀ ਸਪੋਰਟ ਹੈ, ਹਾਂ, ਮਾਸ ਜਿਹੜੀ ਮਾਸ ਲੈਵਲ ਦੀ ਸਪੋਰਟ ਆ, ਅਸੀਂ ਉਹ ਗਵਾ ਰਹੇ ਹਾਂ।
ਨਹੀਂ, ਉਹ ਤਾਂ ਤੁਸੀਂ ਸ਼ੰਭੂ ਬਾਰਡਰ ਜਾਂ ਖਨੌਰੀ ਵਾਲਿਆਂ ਨੂੰ ਅਪੀਲ ਕਰ ਸਕਦੇ ਹੋ ਕਿਸਾਨਾਂ ਨੂੰ।
ਅਸੀਂ ਆਪਣਾ ਜਿਹੜਾ ਹੈ ਭਾਈਚਾਰਾ, ਅਸੀਂ ਆਪਣਾ ਜਿਹੜਾ ਹੈ ਉਹ ਹੀ ਗਵਾ ਰਹੇ ਹਾਂ। ਜਿੱਥੇ ਵੀ ਯਾਨੀ ਜਦੋਂ ਸਭ ਨੇ ਸਾਥ ਦਿੱਤਾ, ਸਾਨੂੰ ਜ਼ਰੂਰਤ ਹੈ ਕਿ ਉਹਨਾਂ ਦੇ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਬਹੁਤੀਆਂ ਕੇਂਦਰ ਸਰਕਾਰ ਤੋਂ ਨੇ। ਹਾਂ ਠੀਕ ਹੈ, ਨਾਲ ਖੜੀ ਹੈ ਸਰਕਾਰ, ਪਰ ਰਸਤੇ ਰੋਕਣੇ, ਰੇਲਾਂ ਰੋਕਣੀਆਂ, ਦੇਖੋ ਕਿਸੇ ਨੂੰ ਐਮਰਜੈਂਸੀ ਹੋ ਸਕਦੀ ਹੈ। ਬਹੁਤ ਸਾਰੇ ਸਾਡਾ ਜਿਹੜਾ ਡਾਇਸਪੋਰਾ ਹੈ, ਬਹੁਤ ਸਾਰੇ ਐਨ ਆਰ ਆਈਆਂ ਦੀ ਫਲਾਈਟ ਹੁੰਦੀ ਹੈ, ਕੋਈ ਆ ਰਿਹਾ ਪੰਜਾਬ, ਕੋਈ ਜਾ ਰਿਹਾ, ਕਿਸੇ ਨੇ ਕੋਈ ਵਿਆਹ ਧਰਿਆ, ਕਿਸੇ ਦੀ ਨੌਕਰੀ ਹੈ, ਕਿਸੇ ਦੀ ਪਾਸਪੋਰਟ ਅਪਾਇੰਟਮੈਂਟ ਹੈ, ਕਿਸੇ ਦੀ ਕੁਛ ਅਪਾਇੰਟਮੈਂਟ ਹੈ, ਕਿ ਕੋਈ ਇਹ ਇਹ ਚੀਜ਼ਾਂ ਜਿਹੜੀਆਂ ਗਲਤ
ਪਰ ਬੈਂਸ ਸਾਹਿਬ, ਅੱਜ ਤਾਂ ਪੁਲਿਸ ਨੇ ਰਸਤੇ ਰੋਕਿਆ ਕਿਸਾਨਾਂ ਦੇ
ਸਰ
ਨਹੀਂ।
ਸਾਰੇ ਪੰਜਾਬ।
ਕਿਸਾਨਾਂ
ਸਰ, ਕੇਜਰੀਵਾਲ ਜੀ ਮਹਾਰਾਸ਼ਟਰ ਦੇ ਆਏ ਨੇ ਇੱਥੇ, ਲੇਕਿਨ ਬੀਜੇਪੀ ਉੱਤੇ ਵੀ ਉਹ ਸਵਾਲ।
ਮੈਂ ਮੈਂ ਮੇਰੀ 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 ਬੇਨਤੀ ਹੈ ਜੀ, ਮੈਂ ਮੇਰਾ ਦੇਖੋ ਮੇਰਾ ਇੱਕ ਸੁਭਾਅ ਹੈ, ਤੁਸੀਂ ਮੇਰੇ ਹਲਕੇ ਬਾਰੇ, ਮੇਰੇ ਡਿਪਾਰਟਮੈਂਟ ਬਾਰੇ ਜੋ ਵੀ ਪੁੱਛੋ ਮੈਂ ਉਹਦੇ।
ਤੁਹਾਡੇ ਵਿਭਾਗ 'ਚ ਵੀ ਨੌਕਰੀ।